ਬੋਲ ਲੜਖਨ ਸਾਹਿਬ ਐਕਜੀ ਕੀ ਫਤਿਹ ਜੀ ਸਾਧ ਸੰਗਤ ਜੀ ਦਰਸ਼ਨ ਹੋ ਰਹੇ ਨੇ ਜੀ ਭਾਈ ਦਇਆ ਸਿੰਘ ਜੀ ਭਾਈ ਧਰਮ ਸਿੰਘ ਜੀ ਇਤਿਹਾਸਕ ਗੁਰਦੁਆਰਾ ਰੰਗਾਬਾਦ ਵਿਖੇ ਸੋ ਦਸਮ ਗ੍ਰੰਥ ਜਿਹੜਾ ਬਹੁਤ ਹੀ ਪ੍ਰਾਤਨ ਹਸਤ ਲਿਖਤ ਹੈ ਸੋ ਉਹਦੇ ਸੰਗਤ ਨੂੰ ਦਰਸ਼ਨ ਕਰਵਾਏ ਜਾਣਗੇ ਕਿਉਂਕਿ ਇੱਕ ਖਾਸ ਤਪਕਾਰੇ ਕਹਿੰਦਾ ਹੈ ਕਿ ਦਸਮ ਗ੍ਰੰਥ ਨਾਮ ਦੀ ਕੋਈ ਵੀ ਬਾਣੀ ਨਹੀਂ ਹੈ ਸੋ ਇਹ ਮਨ ਘੜਤ ਗੱਲਾਂ ਹਨ ਪਰ ਉਹਨਾਂ ਨੂੰ ਇਹ ਬੇਨਤੀ ਹੈ ਦੇਖੋ ਸਾਫ ਸਾਫ ਲਿਖਿਆ ਹੋਇਆ ਕਿ ਤਤਕਰਾ ਗ੍ਰੰਥ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀ ਸੋ ਆ ਦੇਖੋ ਸਾਰੀ ਬਾਣੀ ਹਸਤ ਲਿਖਤ ਉਹਨੂੰ ਮਤਲਬ ਕਈ ਸੋ ਸਾਲ ਪੁਰਾਣਾ ਗ੍ਰੰਥ ਜਿਹੜਾ ਹੁਣ ਗਿਆਨੀ ਸਰਬਜੀਤ ਸਿੰਘ ਤੁੰਦਾ ਕਹਿ ਰਿਆ ਨੇ ਕਿ ਜਾਪ ਸਾਹਿਬ ਜਿਹੜਾ ਵਾ ਹਾਂਜੀ ਹਾਂਜੀ ਉਹ ਸ਼ਿਵ ਪ੍ਰਾਣ ਦੇ ਵਿੱਚੋਂ ਲਿਆ ਗਿਆ ਹਾਂਜੀ ਹਾਂਜੀ ਤੇ ਉਹਨਾਂ ਨੂੰ ਪੁੱਛੋ ਵੀ ਆਹ ਹਾਂ ਜਾਪ ਸਾਹਿਬ ਕਿਹੜੇ ਪੱਪੜਨੇ ਲਿਖਿਆ ਚੱਕਰ ਚ ਨਰ ਭੰਗ ਲਿਆ ਬਾਦ ਨੂੰ ਚਲ ਨਿਕਲ ਗਿਆ ਪਰ ਇਹ ਮਤਲਬ ਕਿੰਨਾਂ ਨੇ ਲਿਖਿਆ ਇਹ ਇਹ ਕਿੰਨਾਂ ਦੀ ਬਾਣੀ ਹੈ ਆ ਉਹਨਾਂ ਦੇ ਨਾਲ ਦਸਤਖਤ ਵੀ ਨਹੀਂ ਆਏ 15 ਪਾਸ਼ਾ ਜਿਹਦੇ ਦਸਤਖਤ ਵੀ ਨਹੀਂ ਜੀ ਅੱਗੇ ਜਫਰਨਾਮੇ ਦੇ ਵਿੱਚ ਨਾ ਜਗ੍ਹਾ ਜਗ੍ਹਾ ਤੇ ਕਿਉਂਕਿ ਜਿਹੜੇ ਜਿਹੜੇ ਵਿੱਚ ਦਸਤਖਤ ਮਤਲਬ ਕਿ ਜਿਵੇਂ ਆਪਾਂ ਕੋਈ ਕਾਗਜ਼ ਬਣਾਉਣਾ ਦਸਤਖਤ ਸਭ ਤੋਂ ਮੁੱਖ ਹੁੰਦੇ ਹਨ ਹਾਂ ਜੀ ਬਿਲਕੁਲ ਵਾਹ ਜੀ ਵਾਹ ਸਾਰਾ ਤਤਕਰ ਨਾਲ ਨਾਲ ਡਿਜ਼ਾਈਨਿੰਗ ਕਰਕੇ ਬਾਬਾ ਜੀ ਦੇ ਦਸਤਖਤ ਗੁਰਪ੍ਰਸਾਦ ਜੀ ਦੇ ਨਾ ਜੀ ਵਾਹ ਅਤੇ ਤੇ ਅੱਗੇ ਚੰਡੀ ਚਰਤਰ ਇਹ ਕਹਿੰਦੇ ਆ ਜੀ ਉਹ ਕਿਸੇ ਬ੍ਰਾਹਮਣ ਦਾ ਲਿਖਿਆ ਆ ਹਾਂਜੀ ਹਾਂਜੀ ਅੱਛਾ ਲੋ ਜੀ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਬਹੁਤ بڑا ਖਜ਼ਾਨਾ ਮਿਲਿਆ ਜੀ ਮਾਰਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ